नमस्कार, आप देख रहे हैं Yuvraj Bharat news। ये खबर आपके लिए हमारे संवाददाता मनदीप सिंह जी लेकर आए हैं।
ਅੰਮ੍ਰਿਤਸਰ, ਹਲਕਾ ਪੱਛਮੀ, ਵਾਰਡ ਨੰਬਰ 66 ਵਿੱਚ ਵਿਕਾਸ ਕਾਰਜਾਂ ਦਾ ਆਗਾਜ਼। ਅੰਮ੍ਰਿਤਸਰ, 9 ਅਕਤੂਬਰ 2025। ਅੰਮ੍ਰਿਤਸਰ ਦੇ ਹਲਕਾ ਪੱਛਮੀ ਦੇ ਵਾਰਡ ਨੰਬਰ 66 ਵਿੱਚ ਵਿਕਾਸ ਦੇ ਇੱਕ ਨਵੇਂ ਦੌਰ ਦੀ ਸ਼ੁਰੂਆਤ ਹੋਈ ਹੈ। ਵਾਰਡ ਦੇ ਕੌਂਸਲਰ ਸ੍ਰੀ ਵਿਰਾਟ ਦੇਵਗਨ, ਜੋ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹਨ, ਨੇ ਰਾਮਨਗਰ ਕਲੋਨੀ ਵਿਖੇ ਨਵੀਆਂ ਗਲੀਆਂ ਦੀ ਉਸਾਰੀ ਦੇ ਕੰਮ ਦਾ ਉਦਘਾਟਨ ਇੱਕ ਰਿਬਨ ਕੱਟਣ ਦੀ ਰਸਮ ਨਾਲ ਕੀਤਾ। ਇਸ ਮੌਕੇ ਤੇ ਬੋਲਦਿਆਂ ਕੌਂਸਲਰ ਵਿਰਾਟ ਦੇਵਗਨ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਉਹਨਾਂ ਦੀ ਮੁੱਖ ਤਰਜੀਹ ਵਾਰਡ ਦੇ ਸਾਰੇ ਖੇਤਰਾਂ ਦਾ ਬਰਾਬਰ ਅਤੇ ਸੰਤੁਲਿਤ ਵਿਕਾਸ ਨੂੰ ਯਕੀਨੀ ਬਣਾਉਣਾ ਹੈ। ਉਹਨਾਂ ਕਿਹਾ ਕਿ ਨਵੀਆਂ ਗਲੀਆਂ ਦੇ ਨਿਰਮਾਣ ਨਾਲ ਨਾ ਸਿਰਫ ਇਲਾਕਾ ਵਾਸੀਆਂ ਨੂੰ ਆਰਾਮ ਮਿਲੇਗਾ, ਸਗੋਂ ਆਵਾਜਾਈ ਨੂੰ ਵੀ ਵਧੇਰੇ ਸੁਚਾਰੂ ਅਤੇ ਸੁਵਿਧਾਜਨਕ ਬਣਾਇਆ ਜਾ ਸਕੇਗਾ। ਕੌਂਸਲਰ ਦੇਵਗਨ ਨੇ ਭਰੋਸਾ ਦਿਵਾਇਆ ਕਿ ਪਿਛਲੀਆਂ ਸਰਕਾਰਾਂ ਦੌਰਾਨ ਜੋ ਵਿਕਾਸ ਕਾਰਜ ਅਧੂਰੇ ਰਹਿ ਗਏ ਸਨ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਪੂਰਾ ਕੀਤਾ ਜਾਵੇਗਾ। ਇਨ੍ਹਾਂ ਕੰਮਾਂ ਵਿੱਚ ਸੀਵਰੇਜ ਪ੍ਰਣਾਲੀ ਵਿੱਚ ਸੁਧਾਰ, ਗਲੀਆਂ ਵਿੱਚ ਸਟਰੀਟ ਲਾਈਟਾਂ ਲਗਾਉਣਾ ਅਤੇ ਹੋਰ ਬੁਨਿਆਦੀ ਸਹੂਲਤਾਂ ਦੀ ਵਿਵਸਥਾ ਸ਼ਾਮਲ ਹੈ। ਉਹਨਾਂ ਅੱਗੇ ਕਿਹਾ, ਇਹ ਸਿਰਫ ਇੱਕ ਸ਼ੁਰੂਆਤ ਹੈ। ਆਉਣ ਵਾਲੇ ਸਮੇਂ ਵਿੱਚ ਅਸੀਂ ਲੋਕਾਂ ਦੀ ਭਲਾਈ ਅਤੇ ਇਲਾਕੇ ਦੀ ਤਰੱਕੀ ਲਈ ਹੋਰ ਵੀ ਕਈ ਪ੍ਰੋਜੈਕਟ ਸ਼ੁਰੂ ਕਰਨ ਜਾ ਰਹੇ ਹਾਂ। ਇਲਾਕਾ ਨਿਵਾਸੀਆਂ ਨੇ ਇਸ ਪਹਿਲਕਦਮੀ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਹੈ ਅਤੇ ਕੌਂਸਲਰ ਵਿਰਾਟ ਦੇਵਗਨ ਦਾ ਇਸ ਉਪਰਾਲੇ ਲਈ ਤਹਿ ਦਿਲੋਂ ਧੰਨਵਾਦ ਕੀਤਾ ਹੈ। ਇਸ ਵਿਕਾਸ ਕਾਰਜ ਨਾਲ ਸਥਾਨਕ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਹੈ ਅਤੇ ਉਹਨਾਂ ਨੂੰ ਉਮੀਦ ਹੈ ਕਿ ਵਾਰਡ ਦੀ ਨੁਹਾਰ ਜਲਦ ਹੀ ਬਦਲੇਗੀ।
ਦੇ ਵਿੱਚ ਗਲੀਆਂ ਬਣਾਉਣ ਤੋਂ ਸ਼ੁਰੂਆਤ ਕੀਤੀ ਹੈ। ਬੜੇ ਲੰਬੇ ਸਮੇਂ ਤੋਂ ਇਹ ਲੋਕ ਕਹਿ ਰਹੇ ਸੀ, 35-40 ਸਾਲ ਤੋਂ ਗਲੀ ਨਹੀਂ ਬਣੀ, ਔਰ ਇਹਨਾਂ ਨੇ ਕਿਹਾ ਕਿ ਲੈਵਲ ਕੋਸ਼ਿਸ਼ ਕਰਕੇ ਇਸੇ ਤੇ ਰੱਖਣਾ ਕਿਉਂਕਿ ਮਕਾਨ ਨੀਵੇਂ ਨੇ। ਲੋਕਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਜੋ ਤੁਸੀਂ ਕਹੋਗੇ, ਤੁਹਾਡੇ ਹੱਥੀਂ ਇਨੈਗੋਰੇਸ਼ਨ ਕਰਵਾ ਕੇ ਸਾਰੇ ਇਲਾਕੇ ਦੇ ਕੰਮ ਕਰਵਾ ਕੇ, ਉਹ ਅਸੀਂ ਕਰ ਰਹੇ ਹਾਂ। ਅੱਜ ਵੀ ਉਦਘਾਟਨ ਕੀਤਾ ਹੈ। ਕੁਝ ਦਿਨਾਂ ਤੱਕ ਜਿਹੜੀ ਮੇਨ ਰੋਡ ਹੈ ਰਾਮਨਗਰ ਕਲੋਨੀ ਦੀ, ਉਹ ਵੀ ਬਣਨੀ ਸ਼ੁਰੂ ਹੋ ਜਾਣੀ ਹੈ। ਔਰ ਜਿੱਥੋਂ ਜਿੱਥੋਂ ਪ੍ਰੋਬਲਮ ਆ ਰਹੀ ਹੈ, ਜਿੱਥੇ ਜ਼ਿਆਦਾ ਪ੍ਰੋਬਲਮ ਹੈ ਜਿੱਥੇ, ਉੱਥੋਂ ਕੰਮਾਂ ਦੀ ਸ਼ੁਰੂਆਤ ਕਰ ਰਹੇ ਹਾਂ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਵਾਰਡ ਨੰਬਰ 66 ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੀ ਇਲਾਕਾ ਡਿਵੈਲਪਮੈਂਟ ਤੋਂ ਵਾਂਝਾ ਨਹੀਂ ਰਹੂਗਾ। ਕਿਸੇ ਇਲਾਕੇ ਦਾ ਸੀਵਰੇਜ ਨਵਾਂ ਪੈਣ ਵਾਲਾ, ਕਿਸੇ ਇਲਾਕੇ ਦੀ ਵਾਟਰ ਸਪਲਾਈ ਨਵੀਂ ਪੈਣ ਵਾਲੀ ਹੈ, ਕੋਈ ਸਟਰੀਟ ਲਾਈਟਸ ਦੀ ਜ਼ਰੂਰਤ ਹੈ, ਕੋਈ ਗਲੀ ਨਵੀਂ ਬਣਨ ਵਾਲੀ ਹੈ, ਜੋ ਵੀ ਕੌਂਸਲਰ ਦੀਆਂ ਮੂਲਭੂਤ ਸੁਵਿਧਾਵਾਂ ਦੇਣਾ ਇੱਕ ਫਰਜ਼ ਹੁੰਦਾ, ਉਹ ਅਸੀਂ ਸਾਰੀਆਂ ਬਣਾ ਕੇ ਦਿਆਂਗੇ। ਪਿਛਲੇ ਟਰਮ ਦੇ ਵਿੱਚ ਮੇਰੇ ਮਾਤਾ ਜੀ ਕੌਂਸਲਰ ਰਹੇ ਨੇ, ਉਹਨਾਂ ਇਲਾਕਿਆਂ ਦੇ ਵਿੱਚ ਵੀ ਕੰਮ ਕੀਤੇ ਨੇ। ਉਹ ਕੰਮਾਂ ਨੂੰ ਦੇਖਦੇ ਹੋਏ ਹੀ ਇਸ ਇਲਾਕੇ ਦੇ ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਔਰ ਮੈਂ ਇਹਨਾਂ ਦਾ ਵਿਸ਼ਵਾਸ ਟੁੱਟਣ ਨਹੀਂ।
ਛੋਟੇ ਸਵਾਲ ਹੋਰ, ਕਹਿੰਦੇ ਆਮ ਪਾਰਟੀ ਕੰਮ ਨਹੀਂ ਕਰਾ ਰਹੀ।
ਆਮ ਪਾਰਟੀ ਕੰਮ ਨਹੀਂ ਕਰਾ ਰਹੀ। ਮੈਂ ਵੀ ਤੇ ਆਮ ਆਦਮੀ ਪਾਰਟੀ ਦੇ ਰਿਪਰੈਜ਼ੈਂਟੇਟਿਵ ਹਾਂ, ਆਮ ਆਦਮੀ ਪਾਰਟੀ ਦਾ ਕੌਂਸਲਰ ਹਾਂ। ਅਸੀਂ ਕੰਮ ਹੋ ਨਹੀਂ ਰਹੇ? ਅਸੀਂ ਸਾਰੇ ਰਿਪੇਅਰ ਐਂਡ ਮੇਨਟੇਨੈਂਸ ਦੇ ਕੰਮ ਚਲਾ ਰਹੇ ਹਾਂ। ਤੁਸੀਂ ਜਿਹੜੇ ਲੋਕਾਂ ਨੇ।
100 150 ਵੋਟਾਂ ਪਾਈਆਂ, ਗਲਤੀ ਦੇ ਨਾਲ ਪੈ ਗਈ ਆ। ਤੁਸੀਂ ਉਹਨਾਂ ਲੋਕਾਂ ਦੀ ਗੱਲ ਨਾ ਕਰੋ ਕਿ ਆਮ ਆਦਮੀ ਪਾਰਟੀ ਵੋਟਾਂ ਨਹੀਂ ਪਾ ਰਹੀ। ਉਹਦੇ ਰਿਜ਼ਲਟ ਲੋਕਾਂ ਨੇ ਦੇਖ ਲਿਆ ਕਿ ਆਮ ਆਦਮੀ ਵੋਟਾਂ ਲੋਕਾਂ ਨੇ ਕੌਂਸਲਰ ਬਣਾਇਆ। ਇਸ ਵਾਰਡ ਦੇ ਕੌਂਸਲਰਸ ਨੇ, ਦੂਸਰੀ ਵਾਰਡ ਤੋਂ ਆਇਆ, ਮੇਰਾ ਦੂਸਰੀ ਵਾਰਡ 'ਚ ਘਰ ਹੈ। ਜੇ ਪਿਆਰ ਦਿੱਤਾ ਹੈ, ਜੇ ਵਿਸ਼ਵਾਸ ਕੀਤਾ ਹੈ ਤੇ ਡਿਵੈਲਪਮੈਂਟ ਸਾਰੀ ਕਰਵਾ ਕੇ ਦੇਵਾਂਗੇ। ਔਰ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਮਾਨ ਜੀ ਬਹੁਤ ਅੱਛੇ ਤਰੀਕੇ ਦੇ ਨਾਲ ਪੂਰੇ ਪੰਜਾਬ ਦੇ ਜਿਹੜੇ ਮੁੱਦੇ ਨੇ ਦੇਖ ਰਹੇ ਨੇ, ਕੇਂਦਰ ਦੇ ਅੱਗੇ ਵੀ ਰੱਖ ਰਹੇ ਨੇ, ਡਿਵੈਲਪਮੈਂਟ ਕਰਵਾ ਰਹੇ ਨੇ। ਹੋਰ ਵੀ ਜਿਹੜੀ ਜਿਹੜੀ ਪ੍ਰੋਬਲਮ ਲੋਕ ਕਹਿਣਗੇ, ਉਹ ਅਸੀਂ ਹੱਲ ਕਰਵਾ ਕੇ।
ਜਿਹੜੀ ਸੜਕ ਸੜਕ ਦਾ ਜੀ।
ਹਾਂਜੀ। ਸੜਕ ਕਿਹੜੀ? ਰਾਮਨਗਰ ਕਲੋਨੀ ਦੀ ਜਿਹੜੀ ਮੇਨ ਸੜਕ ਹੈ, 3-4 ਦਿਨਾਂ ਤੱਕ, ਮੈਂ ਪਹਿਲੇ ਵੀ ਦੱਸਿਆ ਕਿ ਹਾਫ ਪੋਰਟ ਦਾ ਪਰਲਾ ਪਾਸਾ ਹੈਗਾ ਹੈ, ਦੂਸਰੀ ਸਾਈਡ ਹੈ ਜਿਹੜੀ ਸੈਂਟਰ ਕਨਸਟੀਚੁਐਂਸੀ ਦੇ ਵਿੱਚ ਹੈ, ਇੱਧਰਲੀ ਸਾਈਡ ਵੈਸਟ ਦੇ ਵਿੱਚ ਹੈ। ਔਰ ਕੁਝ ਦਿਨਾਂ ਦੇ ਵਿੱਚ, 3-4 ਦਿਨਾਂ ਦੇ ਵਿੱਚ ਜੁਆਇੰਟਲੀ ਇੱਕ ਕਰਕੇ ਪ੍ਰੋਗਰਾਮ ਅਸੀਂ ਇਸ ਜਿਹੜਾ ਮੇਨ ਰੋਡ ਦਾ, ਰਾਮਨਗਰ ਕਲੋਨੀ ਦੀ ਮੇਨ ਰੋਡ ਦਾ, ਉਹ ਅਸੀਂ ਉਦਘਾਟਨ ਕਰਾਂਗੇ ਔਰ ਉਹਨੂੰ ਬਣਾ ਕੇ ਜੋ ਲੋਕ ਕਹਿਣਗੇ।